ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਸ਼ਰਨਜੀਤ ਕੌਰ।
ਅ, ਤੁਹਾਡੇ ਬੱਚੇ ਦੀ ਬਾਹਰ ਕੈਨੇਡਾ ਦੇ ਵਿੱਚ ਮੌਤ ਹੋਈ ਹੈ, ਕਿਸ ਤਰ੍ਹਾਂ ਹੋਈ ਹੈ, ਕਦੋਂ ਗਿਆ ਸੀ ਤੇ ਕਿਸ ਤਰ੍ਹਾਂ ਮੌਤ ਹੋਈ ਹੈ?
ਨੌ ਅਕਤੂਬਰ ਨੂੰ ਗਿਆ ਸੀਗਾ ਤੇ ਬਸ ਕੇਰਾਂ ਏਅਰਪੋਰਟ ਤੇ ਲੈਣ ਆਈ ਹੈਗੀ, ਮੁੜ ਕੇ ਉਹਨੂੰ ਮੁੰਡਿਆਂ ਕੋਲੇ ਛੱਡਤਾ। ਪਤਾ ਨਹੀਂ ਉਹ ਕਿਹੋ ਜਿਹੇ ਮੁੰਡੇ ਸੀਗੇ, ਕਿਹੋ ਜਿਹੇ ਨਸ਼ੇੜੀ ਜਾਂ ਕਿਵੇਂ ਕਿਹੋ ਜਿਹੇ ਸੀਗੇ ਮੁੰਡੇ, ਮੁੰਡਿਆਂ ਕੋਲੇ ਛੱਡਤਾ ਉਹਨੇ। ਵੀ ਮੇਰੇ ਬੱਚੇ ਨੇ ਬਹੁਤ ਕਿਹਾ ਵੀ ਆਪਾਂ ਦੋਵੇਂ ਇਕੱਠੇ ਰਹਿ ਜਾਂਦੇ ਹਾਂ, ਪਰ ਉਹਨੂੰ ਨਹੀਂ ਰੱਖਿਆ ਹੈਗਾ। ਬੱਚਾ ਡਿਪਰੈਸ਼ਨ 'ਚ ਚਲਿਆ ਗਿਆ, ਇੰਨੀ ਟੈਨਸ਼ਨ ਲੈਂਦਾ ਸੀ, ਸਾਨੂੰ ਦੱਸਦਾ ਨਹੀਂ ਸੀਗਾ। ਅਸੀਂ ਬਹੁਤ ਪੁੱਛਣਾ, ਬੇਟਾ ਤੈਨੂੰ ਕੀ ਪਤਾ, ਤੈਨੂੰ ਕੋਈ ਟੈਨਸ਼ਨ ਨਹੀਂ, ਦੱਸਦਾ ਹੀ ਨਹੀਂ ਸੀਗਾ। ਟੈਨਸ਼ਨ 'ਚ ਹੀ ਬਸ ਰਹਿੰਦਾ ਸੀਗਾ, ਅਟੈਕ ਹੋ ਗਿਆ ਉਹਨੂੰ।
ਕਦੋਂ ਵਿਆਹ ਕਦੋਂ ਹੋਇਆ ਸੀ ਮਾਤਾ ਜੀ ਉਸਦਾ?
ਉਹਦਾ ਸੱਤ ਸੱਤ ਅਕਤੂਬਰ ਦੋ ਹਜ਼ਾਰ ਵੀਹ ਦੇ ਵਿੱਚ।
ਇਹ ਹੋ ਗਿਆ ਤਾਂ ਵੀ।
ਨੂੰਹ ਤੁਹਾਡੀ ਕਦੋਂ ਗਈ ਸੀ ਬਾਹਰ ਤੇ ਉਹਨਾਂ ਕਦੀ ਸੰਪਰਕ ਕੀਤਾ? ਤੁਹਾਡੇ ਨਾਲ ਗੱਲਬਾਤ ਹੁੰਦੀ ਸੀ ਨੂੰਹ ਦੀ?
ਉਹ ਪਿਛਲੇ ਸਾਲ ਗਈ ਹੈਗੀ।
ਤੁਹਾਡੇ ਨਾਲ ਗੱਲਬਾਤ ਹੁੰਦੀ ਸੀ?
ਨਹੀਂ, ਮੇਰੇ ਸਾਡੇ ਨੰਬਰ ਬਲੋਕ ਦੇ ਵਿੱਚ ਪਾਏ ਹੋਏ ਸੀ। ਪਹਿਲਾਂ ਪਹਿਲਾਂ ਗੱਲ ਕੀਤੀ ਆ ਉਹਨੇ, ਇੱਕ ਮਹੀਨਾ ਪਤਾ ਨਹੀਂ ਬਸ ਕੀਤੀ ਹੈਗੀ, ਇੱਕ ਦੋ ਮਹੀਨੇ ਬਾਅਦ ਵਿੱਚ ਸਾਡੇ ਨੰਬਰ ਦੋਵਾਂ ਦੇ ਬਲੋਕ ਵਿੱਚ ਪਾ ਤੇ ਹੈਗੇ।
ਪਤਾ ਲੱਗਾ ਕਿ ਜਿਹੜਾ ਖਰਚਾ ਵੀ ਸਾਰਾ ਤੁਹਾਡੇ ਵੱਲੋਂ ਕੀਤਾ ਗਿਆ ਸੀਗਾ ਪਰਿਵਾਰ।
ਹਾਏ, ਖਰਚਾ ਅਸੀਂ ਬਹੁਤ ਕੀਤਾ, ਜੱਗ ਕੇ ਵਿਆਜੂ ਵੀ ਫੜਿਆ ਸੀ, ਜ਼ਮੀਨ ਵੀ ਵੇਚੀ, ਘਰ 'ਤੇ ਲੋਨ ਵੀ ਲਿਆ ਹੈਗਾ। ਸਾਡੇ ਪੱਲੇ ਕੱਖ ਨਹੀਂ ਰਿਹਾ ਹੈਗਾ ਸੀ। ਬੱਚੇ ਨੂੰ ਵੀ ਹੱਥੋਂ ਗਵਾ ਬੈਠੇ, ਸਾਡਾ ਬੱਚਾ ਵੀ ਹੋ ਗਿਆ।
ਜਦੋਂ ਤੁਹਾਡੇ ਨਾਲ ਗੱਲ ਨਹੀਂ ਕਰਦੀ ਸੀ ਨੂੰਹ ਤੁਹਾਡੀ, ਤੁਸੀਂ ਮੁੰਡੇ ਦੇ ਸਹੁਰਿਆਂ ਨਾਲ ਗੱਲ ਨਹੀਂ ਕੀਤੀ, ਉਹਨਾਂ ਨੂੰ ਦੱਸਿਆ ਨਹੀਂ?
ਕੀਤੀ ਸੀਗੀ, ਉਹ ਕਹਿੰਦੇ ਕੋਈ ਨਹੀਂ ਲੱਗ ਜੂ ਗੱਲ ਕਰਨ ਲੱਗ ਜੂਗੀ, ਪਰ ਨਹੀਂ ਸਾਡੇ ਨਾਲ ਗੱਲ ਕੀਤੀ ਨਹੀਂ। ਮੈਂ ਆਪਣੇ ਬੱਚਿਆਂ ਵਾਂਗੂ ਰੱਖਿਆ, ਮੈਂ ਕਿਹਾ ਮੇਰੇ ਧੀ ਆਣੀ, ਮੈਂ ਧੀ ਬਣਾ ਕੇ ਰੱਖਿਆ, ਉਹਦੀ ਹਰ ਇੱਕ ਖੁਆਇਸ਼ ਪੂਰੀ ਕਰਦੀ ਸੀ। ਬੇਟਾ ਗਿਆ, ਮੈਂ ਉਹਨੂੰ ਫੇਰ ਵੀ ਸਮਾਨ ਭੇਜਿਆ।
ਮਾਂ-ਬਾਪ ਬੱਚਿਆਂ ਨੂੰ ਐਡੀ ਮਿਹਨਤ ਨਾਲ ਪਾਲਦੇ ਆ, ਅੱਖ ਦੇ ਤਾਰੇ ਹੁੰਦੇ ਨੇ ਮਾਵਾਂ ਦੇ ਬੱਚੇ। ਤੁਹਾਡੇ ਨਾਲ ਉਹਨੇ ਕਦੇ ਗੱਲ ਨਹੀਂ ਸੀ ਕੀਤੀ ਇਸ ਤਰ੍ਹਾਂ ਦੀ?
ਨਹੀਂ ਕੀਤੀ ਸੀ, ਮੇਰੇ ਬੱਚੇ ਨਾਲ ਵੀ ਨਹੀਂ ਸੀ ਜ਼ਿਆਦਾ ਕਰਦੀ ਗੱਲ। ਅਸੀਂ ਬੱ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਅ, ਬਾਈ ਜੀ, ਕੀ ਨਾਮ ਹੈ ਤੁਹਾਡਾ?
ਬਲਬੀਰ ਸਿੰਘ ਆ ਜੀ।
ਅ, ਬੱਚੇ ਦੀ ਮੌਤ ਹੋਈ ਹੈ, ਤੁਸੀਂ ਕੀ ਲੱਗਦੇ ਹੋ ਉਸਦੇ?
ਮੈਂ ਮੇਰਾ ਤਾਇਆ ਲੱਗਦਾ ਮੁੰਡੇ ਦਾ ਜੀ।
ਤੁਸੀਂ ਤਾਇਆ ਹੀ ਲੱਗਦੇ ਹੋ?
ਹਾਂਜੀ।
ਕਿਸ ਤਰ੍ਹਾਂ ਮੌਤ ਹੋਈ ਹੈ, ਕਦੋਂ ਗਿਆ ਸੀ ਮੁੰਡਾ ਇੱਥੋਂ?
ਮੁੰਡਾ ਤਾਂ ਦੋ ਢਾਈ ਤਿੰਨ ਮਹੀਨੇ ਮਸਾਂ ਹੋਇਆ ਜੀ।
ਤੇ ਬਰਬਾਦ ਕਰਦਾ ਘਰ ਸਾਡਾ। ਕੁੜੀ ਨੇ ਤਾਂ ਸਾਂਭ ਲੂਗੀ ਜਾ ਕੇ, ਤੇ ਮੁੰਡਾ ਗਿਆ ਤੇ ਇਹਦਾ ਹੱਥ ਵੱਟਾ ਟਾ ਜਾਊਗਾ, ਤੇ ਉਹ ਕੁਛ ਨਹੀਂ ਸਾਡੇ ਉਹਨੇ ਬਣੀ ਨਹੀਂ ਹੈਗੀ, ਤੇ ਘਰ ਅਲੱਗ ਰਹਿੰਦੀ ਸੀ ਉਹ। ਤੇ ਸਾਨੂੰ ਵੀ ਨਹੀਂ ਕਿਸੇ ਦੇ ਫੋਨ ਲਾਇਆ, ਇੱਕ ਵਾਰੀ ਫੋਨ ਲਾਇਆ ਸੀ, ਉਸ ਤੋਂ ਬਾਅਦ ਉਹਨੇ ਲਾ ਲਾ ਤੇ ਅਸੀਂ ਤਾਂ ਜਮਾਂ ਘਰ ਪੱਟਿਆ ਗਿਆ ਜਵਾਕ ਦਾ ਸਾਡੇ ਦਾ ਤਾਂ। ਇਹਦਾ
ਤੁਹਾਡੇ ਨਾਲ ਮੁੰਡੇ ਦੀ ਗੱਲਬਾਤ ਹੁੰਦੀ ਸੀ, ਕੀ ਕਹਿੰਦਾ ਸੀ ਤੁਹਾਨੂੰ?
ਮੇਰੇ ਨਾਲ ਬਾਹਲੀ ਨਹੀਂ ਗੱਲ ਹੋਈ, ਇਹਨਾਂ ਨਾਲ ਘਰੇ ਹੀ ਗੱਲ ਕਰਦਾ ਸੀ, ਕਿਉਂ ਅਸੀਂ ਬਲਾਸਪੁਰ ਰਹਿੰਦੇ ਹਾਂ, ਇਹ ਮੋਗੇ ਰਹਿੰਦਾ ਕਰਕੇ। ਚਲੋ ਆਪਦੇ ਮਾਂ ਬਾਪ ਨਾਲ ਤਾਂ ਬੱਚਾ ਕਰਦੇ ਹੀ ਗੱਲ। ਫਿਰ ਇਹਨਾਂ ਦੇ ਜਾਣ ਸੁਣਨ ਦੇ ਨਾਲ ਹੀ ਸਾਨੂੰ ਪਤਾ ਲੱਗਿਆ ਵੀ ਉਹਦੀ ਡੈਥ ਹੋ ਗਈ, ਤੇ ਅਸੀਂ ਤਾਂ ਸਾਰਾ ਅੱਧ ਦੁਕਾਨਦਾਰੀ ਕਰਦਾ ਸੀ ਮੈਂ ਤਾਂ ਭੱਜ ਕੇ ਚਾਰ ਦਿਨ ਪੰਜ ਦਿਨ ਹੋ ਗਏ ਤਾਂ ਸਾਨੂੰ ਕੋਈ ਪਤਾ ਨਹੀਂ ਲੱਗਦਾ ਕਰੀਏ ਤੇ ਕਰੀਏ ਕੀ ਆ ਉਹਨੂੰ।
ਕਦੋਂ
ਜਿਵੇਂ ਪੂਰਾ
ਇਹ ਵਿਆਹ ਹੀ ਤਿੰਨ ਕੁ ਸਾਲ ਹੋ ਗਏ, ਵਿਆਹ ਪਹਿਲਾਂ ਕਰਿਆ ਸੀ, ਤਿੰਨ ਚਾਰ ਸਾਢੇ ਤਿੰਨ ਸਾਲ ਹੋ ਗਏ ਹੋਣਗੇ,
ਵਿਆਹ ਕਦੋਂ ਕੀਤਾ ਸੀ ਬੱਚੇ ਦਾ ਇਹਦਾ?
ਵੀਹ ਦੇ ਵਿੱਚ
ਤੇ ਸਾਲ ਕੁ ਹੋ ਗਿਆ ਜਾਣੀ ਕਿ ਲ- ਲੜਕੀ ਜਾਵੜੀ ਸੀ ਪਹਿਲਾਂ, ਤੇ ਹੁਣ ਢਾਈ ਕੁ ਮਹੀਨੇ ਹੋ ਗਏ ਆ, ਲੜਕਾ ਸੱਦ ਲਿਆ ਸੀ ਉਹਨਾਂ ਨੇ, ਤੇ ਸਾਹਮਣੇ ਨੀ ਉਹਨੇ ਏਅਰਪੋਰਟ 'ਤੇ ਜਾਣ ਕੇ ਉਹਨੂੰ ਵਿਆਹ ਦਾ ਰਹਿ ਭੇਜਣ ਕਮਰੇ 'ਚ। ਮੈਂ ਇਹਨੇ ਮੁੰਡੇ ਨੇ ਵੀ ਜਾ ਕੇ ਲੱਭ ਕੇ ਦਿੱਤਾ ਕਮਰਾ, ਉਹ ਭੁੱਖਾ ਢਾਇਆ ਰੁੜ ਗਿਆ ਕਿਤੇ, ਦੁਬਈ ਕੰਮ ਕਰਦਾ। ਬਹੁਤ ਬੁਰਾ ਹਾਲ ਹੋ ਗਿਆ ਸਾਡਾ ਜੀ।
ਮੌਤ ਕਿਸ ਤਰ੍ਹਾਂ ਹੋਈ ਹੈ ਲੜਕੇ ਦੀ ਹੁਣ?
ਇਹ ਸਾਨੂੰ ਸੁਣਦੇ ਵੇ ਤਾਂ ਇਹ ਅਟੈਕ ਹੋ ਗਿਆ ਜੀ ਉੱਥੇ।
ਅਟੈਕ ਟੈਨਸ਼ਨ ਨਾਲ ਹੀ ਹੋਇਆ ਜਾਂ
ਟੈਨਸ਼ਨ ਡਿਪਰੈਸ਼ਨ ਸੀ, ਮੁੰਡਾ ਰਹਿੰਦਾ ਸੀ ਸਾਰੀ ਦਿਹਾੜੀ ਜੀ। ਜਮਾਂ ਬਰਬਾਦ ਕਰਤਾ ਸਾਡਾ ਇਹਨਾਂ ਨੇ।
ਕੋਈ?
ਕਦੀ ਲੜਕੀ ਵਾਲੇ ਦੇ ਪਰਿਵਾਰ ਨਾਲ ਨਹੀਂ ਗੱਲਬਾਤ ਕੀਤੀ ਇਸ ਸੰਬੰਧੀ?
ਪਹਿਲਾਂ ਤਾਂ ਗੱਲ ਕਰੀ ਨੀ, ਹੁਣ ਕੱਲ੍ਹ ਆਇਆ ਮੈਂ ਇੱਕ ਵਾਰ, ਹੁਣ ਮਾੜੀ ਭਾਣਜਿਆਂ ਨੇ ਗੱਲ ਕਰਾਈ ਆ ਤਾਂ ਮਾੜੀ ਜਿਹੀ ਗੱਲ ਹੁਣ ਅੱਜ ਕਰੀ ਆ ਮਾੜੀ ਜਿਹੀ ਗੱਲ, ਚੌਥੇ ਚੌਥੇ ਦਿਨ ਅੱਜ ਉਹਦਾ ਬਾਪ ਵੀ ਸਾਡੇ ਕੋਲੇ ਆਇਆ।
ਕੀਤੀ ਸੀ, ਉਹ ਕਹਿੰਦੇ ਉਹ ਕਹਿੰਦੇ ਸੀਗੇ ਸਾਡੇ ਹੁਣ ਕੁੜੀ ਦੋ ਦਿਨ ਹੋ ਗਏ ਹੁਣ ਗੱਲ ਕਰਦੀ ਆ, ਪਹਿਲਾਂ ਨਹੀਂ ਪੈਸਾ।
ਕੋਈ ਸਾਡੇ ਦਾ ਇਨਸਾਫ ਮਿਲੇ, ਮੰਗ ਇਹੀ ਕਰਦੇ ਆ।
ਉਹਨਾਂ ਦਾ ਪਰਿਵਾਰ ਨਹੀਂ ਪਹੁੰਚਿਆ ਹੁਣ ਇੱਥੇ ਕੋਈ?
ਬਸ ਅੱਜ ਮਾਂ ਨੇ ਆਏ ਆ ਸਾਡੇ ਕੋਲੇ, ਤੇ ਕੱਲ੍ਹ ਵੀ ਦੋ ਬੰਦੇ ਲੈ ਕੇ ਆ ਜਾਣਗੇ। ਉਹਨੇ ਆ ਜਿਵੇਂ ਸਾਥ ਅਸੀਂ ਦਿੱਤਾ, ਉਹਨੇ ਸਾਡਾ ਸਾਥ ਨਹੀਂ ਦਿੱਤਾ ਉਹਨੇ ਪਰਿਵਾਰ ਨੇ ਵਾਲਾ। ਬਸ ਬਹਿ ਝੱਟ ਮੈਡਮ ਸਾਡੀਆਂ ਗੱਲਾਂ ਬੈਠ ਸੁਣਨ ਆ ਜਾਂਦੇ ਆ, ਉਹ ਸੁਣ ਕੇ ਮੁੜ ਜਾਂਦੇ ਸਰ।
ਕੀ ਮੰਗ ਕੀ ਕਰਦੇ ਹੋ ਹੁਣ?
ਮੈਂ ਤਾਂ ਬਾਈ ਇਨਸਾਫ ਮਿਲ ਜੇ ਸਾਨੂੰ। ਬੱਚੇ ਦਾ ਜ਼ਮੀਨ ਵੀ ਵੇਚਤੀ, ਘਰ-ਬਾਰ ਵੀ ਗਹਿਣੇ ਆ, ਵਿਆਜੂ ਰੁਪਿਆ ਵੀ ਬਹੁਤ ਸਿਰ ਚੜ੍ਹਿਆ ਹੋਇਆ ਸਾਡਾ ਤਾਂ। ਇਹ ਵੀ ਇਹਨਾਂ ਦੀ ਜਿੰਨੀ ਹੈਗਾ ਕਰਜ਼ੇ ਬੰਨਿਓ ਕੁਛ ਮਾ ਮਾ ਸਹਾਇਤਾ ਖੜੀ ਹੋਈ ਜਾਵੇ, ਚਲੋ ਇਹਨਾਂ ਦਾ ਘਰ ਵਸ ਜੇ ਦੁਬਾਰਾ ਜੀ। ਮੁੰਡਾ ਵੀ ਕੁਆਰਾ ਵਿਚਾਰਾ, ਡਿਪਰੈਸ਼ਨ ਚ ਆਇਆ ਪਿਆ, ਪਰਿਵਾਰ ਆ ਉਹ ਵੀ ਡਿਪਰੈਸ਼ਨ ਦੇ ਵਿੱਚ ਆ, ਮਾਤਾ ਸਾਡੀ ਆ ਬਜ਼ੁਰਗ ਆ, ਉਹਨਾਂ ਦਾ ਵੀ ਬਹੁਤ ਬੁਰਾ ਹਾਲ ਹੋਇਆ ਵਾ ਜੀ।
ਕਿਵੇਂ ਦੇਖਦੇ ਹੋ ਬੱਚਿਆਂ ਨੂੰ ਮਾਂ ਪਿਓ ਪੜ੍ਹਾ ਲਿਖਾ ਕੇ ਇੰਨਾ ਮਿਹਨਤ ਕਰਕੇ ਬੱਚਿਆਂ ਨੂੰ?
ਇਹ ਤਾਂ ਤੀਹ ਸਾਲ ਹੋ ਗਏ ਘਰੇ ਨਹੀਂ ਵੜਿਆ ਜੀ, ਇਹ ਤਾਂ ਸਾਡਾ ਢਾਈ ਤਿੰਨ ਸਾਲ ਮਸਾਂ ਘਰੇ ਵੜਿਆ। ਇਹਨਾਂ ਜੇ ਆਪਾਂ ਲਾਈਏ ਮਹੀਨਾ ਦੋ ਮਹੀਨੇ ਆਉਂਦਾ, ਫਿਰ ਉੱਥੇ ਦੁਬਈ ਦੇ ਵਿੱਚ ਚਲਾ ਜਾਂਦਾ। ਮੇਰਾ ਕੁਛ ਘਰ ਲੋਟ ਹੋ ਜੂ, ਸਾਲ ਛੇ ਮਹੀਨੇ ਚ ਲੋਟ ਹੋ ਜੂ, ਪਰ ਨਹੀਂ, ਸਾਡਾ ਤਾਂ ਘਰ ਜਮੇ ਪੱਟਿਆ ਗਿਆ।